30 ਦੀ ਦੇਣੀ ਹੈ ਕਾਲੇਕੇ ਮੇਲੇ ਤੇ ਫੜਨੀ ਉੱਥੇ ਮਾਈ ਦੇ ਮੇਲੇ ਤੇ।
ਦੋ ਕਿਸ਼ਤੀਆਂ ਚ ਪੈ ਨਾ ਰੱਖ ਯਾਰ, ਇੱਕ ਹੀ ਰੱਖ।
ਇੱਕ ਮਹੀਨਾ ਅੱਜ ਹੈ, ਅੱਜ ਮਹੀਨਾ ਪੂਰਾ।
ਅੱਜ ਮਹੀਨਾ ਹੈ, ਚੋਰ ਨਹੀਂ ਹੈਗਾ ਮੈਂ।
ਅੱਛਾ ਜੀ, ਇੱਕ ਮਹੀਨਾ ਬਈ।
ਚੋਰ ਮੈਂ ਤੈਨੂੰ ਚੋਰ ਕਹਿਣਾ ਲਾਣੇਦਾਰ ਯਾਰ, ਮੈਂ ਸਭ ਕੁਝ ਜਾਣਦਾ ਤੇ ਲਾਣੇਦਾਰ ਨਾਲ ਤੇ ਲਿਹਾਜ਼ ਆ ਸਭ ਕੁਝ ਜਾਣਦਾ ਮੈਂ।
ਚੋਰ ਤਾਂ ਨਹੀਂ ਕਹਿੰਦਾ ਤੈਨੂੰ, ਚੋਰ ਵਾਲੀ ਗੱਲ ਨਹੀਂ ਇਹ ਕਹੀ। ਉਹ ਤਾਂ ਐ ਹੁੰਦਾ ਵੀ ਬੰਦੇ ਕਹਿੰਦਾ ਯਾਰ ਹਨਾ, ਉਹ ਲੋੜ ਆਏ ਕਹਿੰਦਾ ਇਹ ਗੱਲ
ਉਹਨੇ ਦੇਣੇ ਹੋਣਗੇ ਮੂਹਰੇ, ਨਹੀਂ ਦੇ ਦਿੰਦਾ ਆਧਾਰ ਦੀ ਤਾਂ ਕੀ ਗੱਲ ਸੀ।
ਗੱਲ ਤਾਂ ਲੋੜ ਦੀ ਆ, ਚੋਰ ਨਹੀਂ ਮੈਂ ਤੈਨੂੰ ਕਹਿੰਦਾ, ਗੱਲ ਲੋੜ ਦੀ ਆ।
ਲੋਡ ਕੱਢਦੀ ਮੈਂ।
ਹਾਂ, ਗੱਲ ਲੋੜ ਦੀ ਆ।
25,000 ਲਾਤਾ ਪੂਰਾ,
ਹਾਂ, ਲੋੜ ਦੀ ਜੇ ਨਾ ਲੋੜ
ਨਗਦ ਲੈ ਲੈ
ਰਾਜੂ 28,000 ਦੀ ਨਗਦ ਬਸ।
ਹੁੰਦੀ ਤਾਂ ਮੈਂ ਤੈਨੂੰ
ਮੇਰੇ ਵਾਸਤੇ।
ਪੁੱਛ ਲਾ ਤੇਰੇ ਵਾਸਤੇ ਪੁੱਛ ਲਾ।
ਫਿਰ ਅੱਜ ਪੈਸੇ ਮੈਂ ਤੈਨੂੰ ਕਿੱਥੋਂ ਦੇਊਂ?
ਇਹ ਹੁਣ ਤੂੰ ਕਹੀ ਜਾਂਦਾ ਤੈਨੂੰ ਹੀ ਮਿਲੂ।
ਘਰੇ ਜਾ ਕੇ ਤੂੰ ਤਾਂ ਉਰੇ ਦੇ ਦੇਗਾ ਮੈਨੂੰ। ਮੈਂ ਆਪਦਾ ਵੀ ਸੂਤ ਦੇਖਣਾ ਹੈ, ਬੇਇੱਜ਼ਤੀ ਥੋੜੀ ਕਰਾਉਣੀ ਹੈ। ਟਾਈਮ ਤੇ ਮੇਰੇ
ਹਾਂ ਨਾ ਗੱਲ ਕਰਾਰ ਦੀ
ਇਹ
ਬੱਚੇ ਵੇਚਣ
ਬਈ,
ਤਾਂ
ਨਾ ਵਿਕਣ।
ਕਰਾਰ ਕਰਾਰ ਇਹ ਬੰਦਿਆਂ ਲਈ
ਫਿਰ ਤੂੰ ਦੇਖ ਕਿਉਂ ਵੀ।
ਮੈਂ ਨਹੀਂ ਕੱਚੀਆਂ ਗੱਲਾਂ ਕਰਦਾ, ਰੋਜ਼ ਮੰਡੀਆਂ 'ਚ ਫਿਰਦਾ ਮੈਂ।
ਬਣਿਆ ਆ।
ਹਾਂ ਠੀਕ
ਇੱਕ ਟਾਈਮ ਪੈਸਾ ਹੁੰਦਾ ਨਹੀਂ। ਪਰਸੋਂ ਮੈਂ ਭੇਡਾਂ ਲਿਆ 2.5 ਲੱਖ ਦੀਆਂ
ਹੁੰਦਾ ਨਹੀਂ ਹੈ।
ਨਹੀਂ ਹੁੰਦਾ ਬਈ, ਸਹੀ ਗੱਲ ਆ।
ਤਿਆਰੀ ਤੋਂ, 10 ਭੇਡਾਂ ਪਿਓਰ ਜਮਨਾ ਪਰੀ, ਪੈਸੇ ਜਾਂ ਉਧਰ
ਗੱਲ ਤਾਂ ਜ਼ਬਾਨ ਦੀ ਆ।
ਅਡਾਣੀ ਪਾਰੇ ਕੋਲੇ ਲਾ ਕੇ ਓਏ।
ਲਾਤੇ ਮੈਨੇ। ਫਿਰ ਕਾਹਨੂੰ ਬੌਲਾ ਹੋ ਗਿਆ ਵੀ ਆ ਓਏ।
ਉਹਦਾ ਹੋ ਗਿਆ।
ਹੋਰ ਪਾਸੇ
ਹੋ ਗਿਆ ਬੋਲਾ।
ਗਾਜਰੀਆਂ ਦਾ ਜਾਮਣਾ।
ਰਾਜੂ ਵੇਚਣ ਦੇ ਮੂਡ 'ਚ ਨਹੀਂ ਆ ਇਹਦਾ, ਤੇਰੇ ਲਈ ਤਾਂ ਖੜਦਾ ਨਹੀਂ ਯਾਰ ਉਹ।